ਹਾਂਜੀ।
ਤੂੰ ਆਵੇ ਬਸ ਬਹੁਤਾ ਦਾਨ ਦੇ, ਤੂੰ ਭਗਤਾਂ ਕੇ ਬਸ।
ਹਾਂ। ਹੂੰ।
ਤੈਨੂੰ ਜੇ ਕੀਤਾ ਬਸ ਰਾਮ ਨੇ ਬਸ ਕੀਤਾ, ਰਾਮ ਨੇ ਸਭੇ ਘਟ ਰਾਮ ਬੋਲਦਾ ਜਿਹੜਾ, ਉਸ ਆਵਾਜ਼ ਨੇ ਬਸ ਕੀਤਾ, ਉਹਨੇ ਲਾਜਵਾਬ ਕੀਤਾ ਤੈਨੂੰ।
ਪਰ ਇਹਦੇ 'ਚ ਵੀ ਸਾਨੂੰ ਕਲੈਰਿਟੀ ਨਹੀਂ ਹੈ। ਸਾਨੂੰ ਇਹ ਦੱਸਿਆ ਗਿਆ ਹੁਣ ਤੱਕ ਵੀ ਇਹ ਜਿਹੜਾ ਤੂੰ ਭਗਤਾਂ ਕੇ ਵਸ ਪਰਮੇਸ਼ਰ ਨੂੰ ਕਿਹਾ ਹੋਇਆ।
ਪਰਮੇਸ਼ਰ ਨੂੰ ਵੇਦ ਕਿਹਨੇ ਪੜ੍ਹਾਏ ਨੇ?
ਬਸ ਉਹ ਫਿਰ ਪਿੱਛੋਂ ਜਿਹੜੀਆਂ ਗੱਲਾਂ ਚੱਲਦੀਆਂ ਆ ਰਹੀਆਂ ਵੀ ਤੂੰ ਸਿਰਫ ਪਰਮੇਸ਼ਰ ਦੇ ਹੀ ਵਸ ਹੈ, ਪਰਮੇਸ਼ਰ ਭਗਤਾਂ ਦੇ ਵਸ ਹੈ, ਹੋਰ ਕਿਸੇ ਦੇ ਵਸ ਨਹੀਂ ਹੈ, ਐਂ ਉਹ ਅਰਥ ਕਰਦੇ।
ਪਰਮੇਸ਼ਰ ਨੂੰ ਬਸ ਕਰਨਾ ਕਿ ਪਰਮੇਸ਼ਰ ਦੇ ਭਾਣੇ 'ਚ ਅਸੀਂ ਚੱਲਣਾ?
ਤੇ ਬਸ ਉਹ ਫਿਰ ਜਿਵੇਂ ਆਪਣਾ ਮੂਲ ਹੈ ਉਹਨੂੰ ਛੱਡ ਕੇ ਇਹ ਹਮੇਸ਼ਾ ਪਰਮੇਸ਼ਰ ਦੀ ਗੱਲ ਕਰਨ ਲੱਗ ਜਾਂਦੇ, ਉੱਥੋਂ ਫਿਰ ਸਾਰੀ ਕਹਾਣੀ ਵਿਗੜ ਜਾਂਦੀ ਹੈ।
ਸ਼ੁਰੂ ਤੇ ਪ੍ਰਕਟਦਾ ਚੱਲਿਆ ਨਾ ਤੂੰ ਆਵੇਂ ਬਸ ਵੇਦ ਪੜ੍ਹਾਵਣੇ, ਅਸੀਂ ਪਰਮੇਸ਼ਰ ਨੂੰ ਪੜ੍ਹਾਉਣੇ ਨੇ, ਕਿਹਨੇ ਪੜ੍ਹਾਏ ਨੇ ਪਰਮੇਸ਼ਰ?
ਹੂੰ। ਠੀਕ ਹੈ ਜੀ। ਹੂੰ।
ਨਾ ਤੂੰ ਆਵੇਂ ਬਸ ਬਹੁਤਾ ਦਾਨ ਦੇ।
ਹੂੰ।
ਜੇ ਤਾਂ ਪੜ੍ਹਨਾ ਹੁੰਦਾ, ਪੜ੍ਹਨੇ ਦੇ ਬਾਅਦ ਨਹੀਂ ਹੁੰਦਾ, ਪੜ੍ਹਾਉਣੇ ਆ ਲਫ਼ਜ਼ ਉੱਥੇ ਪੱਤਿਆ।
ਹੂੰ। ਹੂੰ। ਠੀਕ ਹੈ ਜੀ।
ਪੜ੍ਹਾਵਣੇ ਤੋਂ ਤਾਂ ਕਿਸੇ ਨੂੰ ਪੜ੍ਹਾਉਣੇ ਨੇ ਨਾ, ਬਾਕੀ ਦਾ ਚੱਲ ਤੀਰਥ ਨਹਾਵਣੇ, ਮੈਂ ਤੀਰਥ ਨਹਾਵਾਂ,
ਹੂੰ। ਹੂੰ।
ਆਪਣੇ ਨਾਲ ਜੋੜ ਲੈਣਗੇ, ਪੜ੍ਹਾਵਣੇ ਨੂੰ ਕੀ ਕਰਨਗੇ?
ਹੂੰ।
ਹੈਂ?
ਠੀਕ ਹੈ ਜੀ।
ਬਹੁਤਾ ਦਾਨ ਦੇ ਵੀ ਆਪਣੇ ਨਾਲ ਜੋੜ ਲੈਣਗੇ।
ਹੂੰ। ਪੌੜੀ ਹੈ, ਹਾਂਜੀ। ਨਾ ਤੂੰ ਆਵੇਂ ਵਸ ਬਹੁਤ ਘਿਣਾਵਣੇ, ਨਾ ਤੂੰ ਆਵੇਂ ਵਸ ਵੇਦ ਪੜ੍ਹਾਵਣੇ, ਨਾ ਤੂੰ ਆਵੇਂ ਵਸ ਤੀਰਥ ਨਹਾਈਐ, ਨਾ ਤੂੰ ਆਵੇਂ ਵਸ ਧਰਤੀ ਪਾਈਐ, ਨਾ ਤੂੰ ਆਵੇਂ ਵਸ ਕਿਤੇ ਸਿਆਣਪੈ, ਨਾ ਤੂੰ ਆਵੇਂ ਵਸ ਬਹੁਤਾ ਦਾਨ ਦੇ, ਸਭ ਕੋ ਤੇਰੇ ਵਸ ਅਗਮ ਗੋਚਰਾ, ਤੂੰ ਭਗਤਾਂ ਕੇ ਵਸ ਭਗਤਾਂ ਤਾਣ ਤੇਰਾ। ਠੀਕ ਹੈ ਜੀ। ਇਹ ਵੀ ਗੱਲ ਕਲੀਅਰ ਹੋ ਗਈ ਵੀ ਇਹ ਮਨ ਵਾਸਤੇ, ਇਹ ਮੂਲ ਵਾਸਤੇ ਕਹੀ ਹੋਈ ਹੈ,
ਹੋਰ
ਮਨ ਵਾਸਤੇ ਕਹੀ ਹੈ ਵੀ ਮਨ ਸਿਰਫ ਭਗਤਾਂ ਦੇ ਵਸ 'ਚ ਹੀ ਆਇਆ।
ਪਾਸਤਾ ਭਾਈ ਮਾਨ ਪਾਸ ਆਵੇ ਨਾਨਕਾ ਜੀ ਪੂਰਨ ਕਿਰਪਾ ਹੋਏ, ਬਾਤ ਮਨ ਕਰ ਲਾਏ ਹੋ, ਪਰਮੇਸ਼ਰ ਨੂੰ ਬਚ ਕਰ ਲਾਏ ਹੋ। ਪੁੱਠੀ ਬੁੱਧੀ ਹੈ ਜਿਹਨਾਂ ਦੀ ਹੋਈ, ਇਹ ਗੱਲ ਸੋਚ ਸਕਦੇ ਨੇ।
ਠੀਕ ਹੈ ਜੀ।
ਤਾਕਤ ਵਾਲੇ ਅਰਥ ਨੇ ਤਾਂ ਫਿਰ
ਹੂੰ।
ਇਹ ਤਾਂ ਕਮਾਲ ਹੀ ਕਰਦੀ ਜੇ ਰੱਬ ਨੂੰ ਬਚ ਕਰਨ ਲੱਗ ਗਏ, ਸਾਨੂੰ ਪਾਉਣ ਲੱਗ ਗਏ।
ਉਹ ਤਾਣ ਤੇਰਾ ਤੋਂ ਭੁਲੇਖਾ ਖਾਂਦੇ ਨਾ, ਭਗਤਾਂ ਤਾਣ ਤੇਰਾ, ਉਹ ਸੋਚਦੇ ਨੇ ਭਗਤਾਂ ਨੂੰ ਪਰਮੇਸ਼ਰ ਦਾ ਹੀ ਤਾਣ, ਇਹ ਨਹੀਂ ਪਤਾ ਵੀ ਉਹਨਾਂ ਨੂੰ ਮਨ ਦਾ ਵੀ ਤਾਣ ਹੈਗਾ, ਜਿਹੜਾ ਮਨ ਆਪਾਂ ਇੱਕ ਕੰਟਰੋਲ 'ਚ ਕਰ ਲਿਆ।
ਮਨ ਉਹਨੇ ਪੂਰਾ ਹੀ ਤਾਂ ਹੋਣਾ,
ਹੂੰ।
ਰੱਬ ਨੇ ਪੂਰਾ ਪੂਰਾ ਤਾਂ ਹੋਣਾ ਜੇ ਮਨ ਉਹਦੇ ਨਾਲ ਜੁੜਨਾ।
ਹਾਂਜੀ।
ਉਹ ਦਾਲ ਹੈ, ਅੱਧਾ ਹੈ ਅੱਧਾ ਉਹ ਹੈ, ਉਗਣੇ ਹੀ ਤਾਂ ਜੇ ਨਾਲ
ਹੂੰ ਹੂੰ।
ਠੀਕ ਹੈ ਜੀ।
ਉਹ ਦਾਲ ਕਿਵੇਂ ਉਗੂਗੀ? ਕਹੂ ਤਾਂ ਉਗੂਗਾ, ਤਾਂ ਇਹ ਹੈ।
ਹੂੰ ਹੂੰ।
ਅੱਧਾ ਤਾਂ ਦੂਏ ਪਾਸੇ ਫਿਰਦਾ, ਇਹਦੇ ਬਿਨਾਂ ਉਹ ਕੇ ਦਿਖਾਵੇ। ਆਹੀ ਤਾਂ ਇਹਨੂੰ ਸਿਆਪਾ ਹੰਕਾਰ ਐ ਇਸੇ ਗੱਲ ਦਾ, ਤਾਂ ਮੇਤੇ ਬਿਨਾਂ ਕਹਿੰਦਾ ਤੂੰ ਵੀ ਨਹੀਂ ਕੁਝ ਕਰ ਸਕਦਾ।
ਠੀਕ ਹੈ ਜੀ।
ਜਿੱਥੇ ਲਟਕੂਗਾ ਮੈਂ ਲਟਕਣਾ ਤੈਨੂੰ ਵੀ ਉੱਥੇ ਪਊਗਾ।
ਹੂੰ ਹੂੰ।
ਆਹੀ ਗੱਲ ਹੈ, ਹੋਰ ਕੀ ਹੈ।
ਠੀਕ ਹੈ ਜੀ।
ਹਾਂ,
ਹਾਂਜੀ। ਚਰਨ ਬਦਕ ਜਨ ਤਿਉ ਮੁਕਤ ਭਏ, ਹਉ ਬਲ ਬਲ ਜਿਨ ਰਾਮ ਕਹੇ।
ਜਿਹੜੇ ਚਰਨਾਂ ਨਾਲ ਜੁੜ ਗਏ, ਚਰਨ ਬਦਕ ਚਰਨਾਂ ਨਾਲ ਵੱਜ ਗਏ, ਜੁੜ ਗਏ। ਬਦਕ ਦਾ ਮਤਲਬ ਵੱਡੇ ਨਹੀਂ ਗਏ, ਬਦਕ ਵੱਡੇ ਦਾ ਵੀ ਨਾ ਹੁੰਦਾ ਇਹਨਾਂ ਨੇ।
ਹੂੰ ਹੂੰ।
ਬਦਕ ਬੱਧੇ ਗਏ,
ਅੱਛਾ ਜੀ।
ਵੱਧ ਕੇ ਰਹਿ ਗਏ, ਨਾਲ ਜੁੜ ਗਏ।
ਹੂੰ ਹੂੰ। ਹੂੰ ਹੂੰ।
ਜਨ ਤੇਊ ਉਹੀ ਜਨ ਮੁਕਤ ਪਏ ਨੇ ਜਿਹੜੇ ਤੇਰੇ ਚਰਨਾਂ ਨਾਲ ਜੁੜ ਕੇ।
ਠੀਕ ਹੈ ਜੀ। ਇਹ ਜਿਹੜਾ ਚਰਨ ਬਦਕ ਹੈ, ਇਹਦਾ ਕੋਈ ਜਿਹੜਾ ਬਦਕ ਨਿਸ਼ਾਨਾ ਮਾਰਨ ਵਾਲਾ ਸ਼ਿਕਾਰੀ, ਚਰਨ ਬਦਕ ਉਹ ਸ਼ਿਕਾਰੀ ਜਿਸ ਨੇ ਹਰਨ ਦੇ ਭੁਲੇਖੇ ਕ੍ਰਿਸ਼ਨ ਜੀ ਦੇ ਪੈਰਾਂ 'ਚ ਨਿਸ਼ਾਨਾ ਮਾਰਿਆ ਸੀ, ਇਹਦੇ ਨਾਲ ਤਾਂ ਨਹੀਂ ਕੁਝ ਜੁੜਦਾ ਜੀ?
ਇਹਦਾ ਕੀ ਜੁੜਨਾ?
ਹੂੰ ਹੂੰ।
ਚਰਨ ਕਿਹਦੇ ਨੇ ਫਿਰ? ਕਿਹਦੇ ਚਰਨ?
ਹੂੰ ਹੂੰ।
ਉਹਦੇ ਚਰਨ ਦਾ ਤੀਰ ਮਾਰਿਆ ਸੀ, ਮੁੜ ਕੇ ਚਰਨਾਂ ਨੂੰ ਅਸੀਂ ਹਿਰਦੇ 'ਚ ਵਸਾਉਂਦੇ ਨੇ,
ਹੂੰ। ਚਰਨਾਂ ਨਾਲ ਆਪਣੇ ਆਪ ਨੂੰ ਬੰਨ੍ਹ ਕੇ ਜਨ ਨੇ ਤਾਂ ਮੁਕਤੀ ਹੋਣੀ ਹੈ ਉਹਦੀ।
ਉਹਦੀ ਤਾਂ ਮੁਕਤੀ ਹੋਣੀ ਹੈ।
ਠੀਕ ਹੈ ਜੀ।
ਗੁਰ ਕੇ ਚਰਨ ਵਸਾਉਂਦੇ ਕਿਹਦੇ? ਸੰਤ ਪਤੀਤਾ ਦੇ ਹੀ।
ਹੂੰ ਹੂੰ।
ਉਹ ਅਰਥ ਉਹਨਾਂ ਨੇ ਤਾਂ ਲੈ ਕੇ ਅਰਥ ਸਾਰੇ ਉਹਦੇ ਨਾਲ ਮੇਲ ਲਏ, ਜਿਹੜਾ ਉਹਨਾਂ ਦੀ ਹਿਸਟਰੀ ਹੈ ਪਿਛਲੀ।
ਠੀਕ ਹੈ ਜੀ।
ਇਹ ਹਰ ਅਰਥ ਨੂੰ ਮੋੜ ਘੋੜ ਕੇ ਹਿੰਦੂਇਜ਼ਮ ਦੇ ਪਿੱਛੇ ਲੈ ਜਾ ਕੇ ਵਾੜ ਦਿੰਦਾ।
ਹੂੰ ਹੂੰ।
ਕੋਈ ਦੇਖੋ ਜੀ, ਆਹ Gurbani ਨੇ ਸਾਡੇ ਵਾਲੀ ਗੱਲ ਨੂੰ ਜਸਟੀਫਾਈ ਹੋ ਕੀਤਾ,
ਠੀਕ ਹੈ ਜੀ।
ਤੋੜ ਮਰੋੜ ਕੇ ਉਹ ਜਿਹੜੇ ਇਹਨਾਂ ਦੇ ਸ਼ਾਸਤਰ ਨੇ ਉਹਨਾਂ ਨੂੰ ਜਸਟੀਫਾਈ ਕਰਾ ਰਹੇ ਆ Gurbani ਤੋਂ ਪੰਡਤ।
ਠੀਕ ਹੈ, ਪਰ ਇਸ ਬਾਣੀ 'ਚ ਆਪਾਂ ਨੂੰ ਕਲੀਅਰ ਹੋ ਜਾਊਗਾ, ਕਿਉਂਕਿ ਬਹੁਤ ਇਸ ਤਰ੍ਹਾਂ ਦੇ ਨੌ ਭਗਤ ਨਾਮਦੇਵ ਜੀ ਨੇ ਵਰਤੇ ਹੈ। ਆਪਾਂ Gurmat ਦੇ ਅਨੁਕੂਲ ਉਹਨਾਂ ਦੇ ਅਰਥ ਸਮਝ ਲਾਂਗੇ, ਹੈ ਨਾ ਜੀ?
ਹਾਂ, ਇੱਕ ਜਗ੍ਹਾ ਸੈਂਕੜੇ ਜਗ੍ਹਾ ਉਹ ਸੋਧੇ ਸਿਮਰਤ ਸ਼ਾਸਤਰ ਸਗਲ ਜਾ ਲਿਖਿਆ ਹੈ
ਹੂੰ ਹੂੰ। ਹੂੰ ਹੂੰ।
ਕਿ ਸੋਧੇ ਇਹਨਾਂ ਦੇ ਇਹ ਤਾਂ ਜਸਟੀਫਾਈ ਕਰਾ ਰਹੇ ਨੇ।
ਹਾਂਜੀ।
ਹਜ਼ੂਰ ਸਿਮਰਤ ਵੇਦ ਪੁਰਾਣ ਪਕਾਨ ਪੋਥੀਆਂ ਨਾਮ ਬਿਨਾਂ ਸਭ ਕੂੜ ਗਾਲੀ ਓਛੀਆਂ ਲਿਖਿਆ ਹੈ।
ਹਾਂਜੀ।
Gurbani ਕਹਿੰਦੀ ਹੈ ਨਾਮ ਬਿਨਾਂ ਸਭ ਕੂੜ ਗਾਲੀ ਓਛੀਆਂ ਨੇ, ਤੁਸੀਂ ਜਸਟੀਫਾਈ ਕਰਾ ਰਹੇ ਹੋ ਓਛੀਆਂ ਗੱਲਾਂ ਨੂੰ Gurbani ਤੋਂ।
ਹੂੰ ਹੂੰ।
ਉਹਨੇ ਜਸਟੀਫਾਈ ਕਰਤੀ ਨਾ, ਪੜ੍ਹਨ ਸੀਗਾ ਕਰਤਾ, ਉਹ ਮਿਸਰਾਂ ਵਾਲਿਆਂ ਨੇ ਕਰਵਾ ਲਿਆ, ਮਿਸਰਾਂ ਵਾਲਿਆਂ ਨੂੰ ਲੋੜ ਸੀ ਕਿਉਂਕਿ ਰਾਜ ਕਰਨਾ ਸੀ ਉਹਨਾਂ ਨੇ ਹਿੰਦੂਆਂ ਨੂੰ ਖੁਸ਼ ਕਰਕੇ।
ਠੀਕ ਹੈ ਜੀ। ਹੂੰ ਹੂੰ। ਠੀਕ। ਹੂੰ ਹੂੰ।
ਇੱਕ ਨਵੀਂ ਸੰਗਤ ਪੈਦਾ ਕੀਤੀ ਸੀ ਸਿੱਖਾਂ ਦੀ ਉਹਨਾਂ ਨੇ,
ਅੱਛਾ ਜੀ।
ਜਿਹੜੇ ਹਿੰਦੂ ਔਰ ਸਿੱਖ ਵਿਚਾਲੇ ਦਾ ਹੋਵੇ, ਨਾ ਸਿੱਖ ਹੋਣ ਨਾ ਹਿੰਦੂ ਹੋਣ।
ਹੂੰ ਹੂੰ। ਠੀਕ ਹੈ ਜੀ।
ਅੱਜ ਅਸੀਂ ਉਹੀ ਹੋ
ਹੂੰ ਹੂੰ।
ਬਸ।
ਠੀਕ ਹੈ ਜੀ। ਤਾਂ ਸਾਡੇ ਬਹੁਤੇ ਰੀਤੀ ਰਿਵਾਜ ਤਾਂ ਹਿੰਦੂਆਂ ਵਾਲੇ ਹੀ ਹੈ।
ਇਹਨਾਂ ਜਿਹੜੇ ਕੱਟੜ ਨੇ ਜਿਹਨਾਂ ਬਣਾਏ ਉਹਨਾਂ ਦੇ ਨਾਲ ਉਹ ਮਿਸ਼ਨਰੀ ਨੇ, ਜਿਹੜੇ ਬਲਕਿ ਆਖਰ ਜਾ ਕੇ ਰਲੇ ਨੇ, ਜਦ ਰਲੇ ਨੇ ਜਾਂ ਰਾਜ ਹੋ ਗਿਆ,
ਹੂੰ ਹੂੰ। ਹੂੰ ਹੂੰ। ਹੂੰ
ਉਹ ਜਦ ਤੋਂ ਇਸੇ ਕੋਸ਼ਿਸ਼ ਦੇ ਵਿੱਚ ਲੱਗੇ ਨੇ ਵੀ ਇਹ ਕਿਵੇਂ ਕਿਵੇਂ ਇਹਦਾ ਰਗੜ ਰੁਗੜ ਕੇ ਨੂੰ Gurmat ਦੇ ਨੂੰ ਇਹ Gurmat ਜਿਹੜੀ ਹੈ ਹਿੰਦੂ ਮਤ ਸਿੱਖ ਮਤ ਨੂੰ ਇੱਕੋ ਜਿਹਾ ਕਰਦੀ ਕੋਸ਼ਾ ਕਰਕੇ।
ਹੂੰ। ਹੂੰ ਹੂੰ।
ਉਹ ਲੱਗੇ ਹੋਏ ਨੇ ਵੀ ਜੇ ਸਾਹਿਬ ਦਾ ਠੀਕ ਆ, ਜੇ ਠੀਕ ਹੈ ਤਰਮੀਮ ਆਉਂਦੀ ਹੈ
ਹੂੰ ਹੂੰ।
ਵਿਚਾਰਧਾਰਾ ਜੇ ਇੱਕ ਤਾਂ ਉਹਨਾਂ ਦਾ ਪ੍ਰਚਾਰ ਆਪ ਜਾਂਦਾ, ਉਹਨਾਂ ਦੀ ਦੁਕਾਨਦਾਰੀ ਜਾਂਦੀ ਹੈ,
ਹੂੰ
ਉਹਨਾਂ ਦੇ ਕਰੋੜਾਂ ਰੁਪਏ ਦਾ ਲਿਟਰੇਚਰ ਹੈ, ਕਹਿੰਦੇ ਸਾਡਾ ਕੀ ਬਣੂਗਾ, ਉਹਨਾਂ ਨੂੰ ਆਪਣਾ ਫਿਕਰ ਹੈ।
ਹੂੰ।
ਅੱਜ ਨਹੀਂ ਜਿਹੜਾ ਬੋਲਦੇ ਰਹੇ ਉਹਦਾ ਫਿਕਰ ਹੈ, ਬੇਇੱਜ਼ਤੀ ਦਾ ਫਿਕਰ ਹੈ।
ਹੂੰ ਹੂੰ।
ਪ੍ਰੈਸਟੀਜ ਇਸ਼ੂ ਬਣਾ ਲਿਆ, ਇਹ ਨਹੀਂ ਦੇਖਿਆ ਵੀ ਪ੍ਰੈਸਟੀਜ ਇਸ਼ੂ ਨਹੀਂ ਬਣਾਈਦਾ ਹੁੰਦਾ।
ਹੂੰ।
ਲੈਣੇ ਨੇ ਨਹੀਂ ਪ੍ਰੈਸਟੀਜ ਇਸ਼ੂ ਬਣਾਇਆ ਵੀ ਤੂੰ ਕੀ ਕਹਿੰਦਾ, ਗੁਰੂ Nanak ਕੀ ਕਹਿੰਦਾ।
ਠੀਕ ਹੈ ਜੀ।
ਜੇ ਪ੍ਰੈਸਟੀਜ ਇਸ਼ੂ ਬਣਾਉਣਾ ਉਹਨੂੰ ਕੀ ਲੋੜ ਸੀ, ਉਹ ਕਹਿੰਦਾ ਮੈਂ ਤੇ ਵੀ ਜਾਊਗਾ।
ਠੀਕ ਹੈ ਜੀ। ਹਾਂਜੀ। ਹਉ ਬਲ ਬਲ ਜਿਨ ਰਾਮ ਕਹੇ, ਇਹ ਭਗਤ ਜੀ ਕਹਿ ਰਹੇ ਹਾਂ ਜੀ।
ਬਲ ਬਲ ਕੇ ਨਾਮ ਹੈ, ਮੈਂ ਉਹਦੇ ਕੁਰਬਾਨ ਜਾਵਾਂ ਜਿਹਨੇ ਰਾਮ ਕਿਹਾ। ਰਾਮ ਕਿਹਨੇ ਕਿਹਾ? ਕਬੀਰ ਨੇ ਕਿਹਾ ਸੀ ਰਾਮ। ਰਾਮ ਕਹਿਣ ਦੇ ਭੇਦ ਹੈ, ਗੱਲ ਕਰਦੇ ਹੈ।
ਠੀਕ ਹੈ ਜੀ। ਹਾਂਜੀ। ਹੁਣ ਅਗਲੀਆਂ ਪੰਕਤੀਆਂ ਜੀ। ਦਾਸੀ ਸੁਤ ਜਨ ਬਿਦਰ ਸੁਦਾਮਾ ਉਗਰਸੈਨ ਕੋ ਰਾਜ ਦੀਏ।
ਹਾਂ, ਦਾਸੀ ਸੁੱਤ ਕੌਣ ਹੈ? ਉਹ ਦਾਸੀ ਜਦ ਹੋ ਜਾਂਦੀ ਹੈ ਨਾ ਬੁੱਧੀ ਦਾਸੀ,
ਹਾਂਜੀ।
ਇਹ ਦਾਸੀ ਸੁੱਤ ਹੈ। ਫਿਰ ਜਿਹੜਾ ਜਦ ਜਨਮ ਪਦਾਰਥ ਮਿਲਦਾ ਨਾ ਸਾਨੂੰ, ਤੇ ਜਿਹੜਾ ਜੰਮਦਾ ਨਾ ਜਬ ਸਤਿਗੁਰ,
ਹੂੰ ਹੂੰ। ਹੂੰ ਹੂੰ।
ਸਤਿਗੁਰ ਕੇ ਜਨਮ ਕਬਲ ਬਟਾਇਆ, ਜਿਹੜਾ ਗੱਲ ਹੈ,
ਹੂੰ।
ਜਦ ਬੁੱਧੀ ਦਾਸੀ ਬਣਦੀ ਹੈ, ਜਿਹੜਾ ਉਹ ਜਨਮ ਪਦਾਰਥ ਹੁੰਦਾ ਉਹ ਦਾਸੀ ਸੁੱਤ ਹੈ।
ਅੱਛਾ ਜੀ।
ਦਾਸੀ ਸੁੱਤ ਇਹ ਗਿਆਨ ਹੈ ਜਿਹੜਾ
ਅੱਛਾ ਜੀ।
Gurmat ਦਾ ਗਿਆਨ ਹੈ, ਦਾਸੀ ਸੁੱਤ ਹੈ। ਪੈਦਾ ਜਦ ਹੋਇਆ ਅੰਦਰ ਜਦ ਦਾਸ ਬਣ ਜਾਂਦਾ ਹੈ, ਦਾਸ ਦਾ ਅਖਤਿਆਰ ਕਰ ਲੈਂਦੀ ਹੈ।
ਹੂੰ ਹੂੰ। ਹੂੰ
ਜੇ ਆਪਣੇ ਦਾਸ ਕੋ ਦੇ ਬੜਾਈ,
ਹੂੰ ਹੂੰ।
ਆਪਣੇ ਦਾਸ ਕੋ ਨਾਮ ਜਪਾਈ,
ਠੀਕ ਹੈ ਜੀ।
ਆਪਣੇ ਦਾਸ ਕੀ ਆਪਤ ਰੱਖੈ,
ਹੂੰ ਹੂੰ।
ਦਾਸ ਨੂੰ ਵਡਿਆਈ ਮਿਲੀ ਹੈ। Gurbani ਕਹਿੰਦੀ ਹੈ, ਪੰਚਮ ਪਾਤਸ਼ਾਹ ਕਹਿੰਦੇ ਨੇ, ਜੇ ਪੰਚਮ ਪਾਤਸ਼ਾਹ ਨੂੰ ਵਡਿਆਈ ਮਿਲੀ ਹੈ, ਪੰਚਮ ਪਾਤਸ਼ਾਹ ਦਾਸ ਸੀ।
ਹੂੰ ਹੂੰ।
Nanak ਨੂੰ ਵਡਿਆਈ ਮਿਲੀ ਹੈ, Nanak ਦਾਸ ਰਿਹਾ, ਦਾਸ ਬਣਿਆ।
ਠੀਕ।
ਕਬੀਰ ਦਾਸ ਹੈ, ਰਵਿਦਾਸ ਦਾਸ ਹੈ, ਸਾਰੇ ਦਾਸ ਨੇ ਭਗਤ।
ਹੂੰ ਹੂੰ। ਠੀਕ ਹੈ ਜੀ। ਦਾਸੀ ਸੁਤ, ਫਿਰ ਜਨ ਬਿਦਰ ਸੁਦਾਮਾ ਕੌਣ ਹੈ ਜੀ?
ਉਹ ਬਿਦਰ ਸੀ ਜਿਹੜਾ ਇੱਥੇ ਕੋਈ ਦਰਗਾਹ ਨਹੀਂ ਵਿਚਾਰੇ ਦਾ।
ਹੂੰ ਹੂੰ।
ਸੰਸਾਰ 'ਚ ਮੇਰੀ ਸ਼ਾਨ ਝੋਪੜੀ, ਮੇਰਾ ਦੇਸ਼ ਨਾ ਪਾਉ,
ਹੂੰ।
ਸੰਸਾਰ 'ਚ ਮੇਰਾ ਕੋਈ ਨਹੀਂ ਹੈ, ਮੇਰਾ ਦੇਸ਼ ਹੈ ਨਾ ਸ਼ਾਨ ਹੈ ਨਾ ਝੋਪੜੀ ਹੈ ਨਾ ਗਾਉਂ ਹੈ, ਬਿਦਰ ਹੈ, ਬੇਦਰ ਹੈ।
ਅੱਛਾ ਜੀ। ਅੱਛਾ, ਬੇਦਰ ਹੈ ਅਸਲ 'ਚ। ਹੂੰ ਹੂੰ।
ਕਰ ਕਰੇ ਨਹੀਂ ਕੋਈ ਸੰਸਾਰ 'ਚ, ਬੇਦਰ ਹੀ ਹੈ ਵਿਚਾਰਾ।
ਠੀਕ ਹੈ ਜੀ। ਤੇ ਸੁਦਾਮਾ ਜੀ?
ਸੁਦਾਮਾ ਜ਼ਰੂਰ ਹੈ, ਨਾਮ ਤਾਂ ਜ਼ਰੂਰ ਹੈ ਕੋਲ।
ਅੱਛਾ।
ਉਹ ਹੈ ਜਿਹੜਾ
ਹੂੰ ਹੂੰ।
ਸੰਸਾਰ ਦੀ ਪ੍ਰਾਪਰਟੀ ਕੋਈ ਨਹੀਂ ਕੋਲ,
ਹੂੰ।
ਹਰ ਘਰ ਬਣੀ, ਸ਼ਾਨ ਝੋਪੜੀ ਬਣੀ,
ਹਾਂ।
ਲੇਕਿਨ ਹਿਰਦੇ 'ਚ ਨਾਮ ਤਾਂ ਹੈਗਾ।
ਹੂੰ ਹੂੰ।
ਰੱਬ ਉਹ ਧਨ ਜਿਹੜਾ ਨਾਲ ਲੈ ਕੇ ਜਾਣ ਵਾਲਾ, ਉਹ ਧਨ ਜਿਹੜਾ ਇੱਥੇ ਰਹਿਣ ਵਾਲਾ।
ਠੀਕ ਹੈ ਜੀ। ਤਾਂ ਬਿਦਰ ਜਿਹੜਾ ਹੈਗਾ ਆਪਣਾ, ਇਸ ਬਿਦਰ ਦਾ ਜਿਹੜਾ ਆਪਣਾ Gurmat ਦਾ ਬਿਦਰ ਹੈ, ਇਹਦਾ ਕੋਈ ਜਿਹੜਾ ਆਸ਼ੀਰਵਾਦ ਬਿਆਸ ਦੇ ਆਸ਼ੀਰਵਾਦ ਨਾਲ ਕਿਸੇ ਗੋਲੀ ਦੇ ਪੇਟ ਚੋਂ ਜੰਮਿਆ ਸੀ, ਪਾਂਡੂ ਦਾ ਛੋਟਾ ਭਰਾ ਸੀ, ਇਹਦੇ ਨਾਲ ਤਾਂ ਆਪਣਾ ਕੋਈ ਲੈਣਾ ਦੇਣਾ ਨਹੀਂ ਹੈ ਜੀ।
ਇਹ ਆਪਣੇ ਇਹਦੇ ਨਾਲ ਕੀ ਲੈਣਾ ਦੇਣਾ?
ਠੀਕ ਹੈ ਜੀ। ਤੇ ਜੀ
ਆਪਣਾ ਨਿਰਾਕਾਰੀ ਦੁਨੀਆ ਦੀ ਗੱਲ ਹੈ, ਸਾਡੀ ਤਾਂ ਬ੍ਰਹਮ ਵਿਚਾਰ ਹੈ।
ਹੂੰ ਹੂੰ।
ਇਹ ਗੀਤ ਨਹੀਂ ਹੈ, ਫਿਰ ਗੀਤ ਬਣ ਜਾਊਗਾ।
ਠੀਕ ਹੈ ਜੀ। ਤੇ ਸੁਦਾਮਾ ਵੀ ਕ੍ਰਿਸ਼ਨ ਦਾ ਕੋਈ ਉਹ ਸੀਗਾ ਮਿੱਤਰ, ਉਹ ਨਹੀਂ ਹੈ ਇੱਥੇ ਜੀ?
ਨਾ ਨਾ ਨਾ, ਸਾਡਾ ਨਹੀਂ ਹੈ ਉਹ, ਉਹਨਾਂ ਦਾ ਹੋਊਗਾ।
ਹੂੰ ਹੂੰ। ਅੱਛਾ ਜੀ। ਠੀਕ ਹੈ ਜੀ।
ਹਾਂ,
ਹਾਂਜੀ। ਉਗਰਸੈਨ ਕੋ ਰਾਜ ਦੀਏ।
ਉਗਰਸੈਨ ਸੀਗਾ, ਉਹਨੂੰ ਰਾਜ ਦੇ ਦਿੱਤਾ।
ਹੂੰ ਹੂੰ।
ਉਗਰਸੈਨ ਉਹ ਹੁੰਦਾ ਜਿਹੜਾ ਪਹਿਲਾਂ ਹੋ ਵਿੱਚ ਆਇਆ, ਹੋ ਵਿੱਚ ਗਿਆ, ਉਗਰਸੈਨ ਨਹੀਂ ਸੀ ਉਹ।
ਅੱਛਾ ਜੀ।
ਕੌਣ ਸੀ?
ਹੂੰ ਹੂੰ।
ਹਾਂ, ਹੋ ਵਿੱਚ ਆਇਆ।
ਠੀਕ ਹੈ ਜੀ। ਉਹਨਾਂ ਰਾਜ
ਹੈਂ,
ਚਿੱਤ ਨੂੰ ਮਿਲ ਗਿਆ ਰਾਜ ਹੈ ਜੀ।
ਆਹੋ, ਉਹ ਕਿਹੜਾ ਘੱਟ ਸੀ?
ਹੂੰ ਹੂੰ। ਹੂੰ ਹੂੰ।
ਉਹ ਮੈਂ ਵਿੱਚੋਂ ਚਲੀ ਗਈ, ਹੁਣ ਤਾਂ ਛੱਡਤੀ ਜ਼ਰੂਰ,
ਠੀਕ ਹੈ ਜੀ।
ਪਰ ਨਾਮ ਤਾਂ ਉਗਰਸੈਨ ਹੀ ਰਹੂ, ਜੈ ਜਿਹਾ ਪਹਿਲਾਂ ਸੀਗਾ।
ਹੂੰ ਹੂੰ।
ਆਪਣਾ ਨਾਮ ਆਪੇ ਰੱਖਿਆ ਉਗਰਸੈਨ।
ਅੱਛਾ ਜੀ।
ਕਹਿੰਦਾ ਤੂੰ ਕੌਣ ਹੈ? ਕਹਿੰਦਾ ਜੀ ਮੈਂ ਤਾਂ ਉਗਰਸੈਨ।
ਉਗਰ ਦਾ ਮਤਲਬ ਜਿਹੜਾ ਪੈਦਾ ਹੋਵੇ, ਉਗਰ ਉੱਗਣਾ ਹੈ ਜੀ।
ਨਾ ਨਾ, ਚਲੋ ਉਹ ਤਾਂ ਗੱਲ ਹੋਰ ਹੈ।
ਹੂੰ ਹੂੰ। ਠੀਕ ਹੈ ਜੀ।
ਧਿਆਨ ਰੂਪ ਵਾਲਾ ਸੀ ਜਿਹੜਾ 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 ਉਗਰ ਰੂਪ ਧਾਰਨ ਕਰਕੇ, ਉਗਰ ਰੂਪ ਧਾਰਨ ਕਰਕੇ ਜਿਹੜਾ ਵਿਰੋਧ ਕਰਕੇ ਹੁਕਮਦਾ ਸੀ ਨਾ ਸੰਸਾਰ ਚ ਆਇਆ।
ਹਾਂ। ਅੱਛਾ ਜੀ।
ਉਗਰਵਾਦੀ ਸੀ ਜਿਹੜਾ ਘਰੋਂ ਕੱਢਤਾ ਸੀ ਉੱਥੋਂ, ਜਿਹੜਾ ਮਵਾਸੀ ਹੋਇਆ ਹੋਇਆ ਸੀ,
ਅੱਛਾ ਜੀ। ਅੱਛਾ ਜੀ।
ਵਾਸੀ ਨਹੀਂ ਹੋਇਆ ਸੀ।
ਫਿਰ ਤਾਂ ਮਨ ਹੋਇਆ, ਮਨ ਨੂੰ ਮਿਲਿਆ ਹੈ ਜੀ ਉਗਰਸੈਨ, ਫਿਰ ਸੈਨਾ ਲਈ ਫਿਰਦਾ ਸੀ ਆਪਣੀ ਹੈ ਜੀ।
ਮਨ ਚਿਤਨੋਂ ਵਾਸੀ ਹੈ, ਸਿਰਫ ਦੋਏ ਹੋਏ ਤੇ ਸੱਚਖੰਡ ਤੋਂ।
ਠੀਕ ਹੈ ਜੀ।
ਜੇ ਮੇਰਾ ਮਨ ਵਾਸੀ ਹੈ, ਮੈਂ ਵਾਸੀ, ਦੋ ਕਿੱਥੇ ਹੋ ਗਏ? ਇੱਕੋ ਹੀ ਹੈ।
ਠੀਕ ਹੈ ਜੀ।
ਮੈਂ ਮਨ ਦੋ ਨਹੀਂ ਹੁੰਦੇ।
ਠੀਕ ਹੈ ਜੀ।
ਤੇ ਕਹਿਣ ਸੁਣਨ ਕੋਈ ਦੂਜਾ, ਕਹਿਣ ਸੁਣਨ ਕੋਈ ਦੂਜਾ। ਉਹ ਬੁੱਧੀ ਕਦੇ ਕਦੇ ਉਹ ਗੱਲ ਹੋਰ ਹੈ ਜਿਹੜੀ ਆਪਾਂ ਕਹਿੰਦੇ ਨੇ ਦੋ ਬਣਾ ਲੈਂਦੇ,
ਠੀਕ ਹੈ।
ਇੱਕੋ ਹੀ ਹੈ।
ਹਾਂ ਹਾਂ। ਤੇ ਉਗਰਸੈਨ ਕੋ ਰਾਜ ਦੀਏ।
ਰਾਜ ਦੇਤਾ ਉਗਰਸੈਨ ਨੂੰ, ਉਗਰਸੈਨ ਨੂੰ ਰਾਜ ਕੀਤਾ ਤਾਂ ਉਗਰਸੈਨ ਦਾ ਰਾਜਾ ਹੀ ਸੀ, ਭੁਲੇਖਾ ਹੀ ਸੀ।
ਹੂੰ ਹੂੰ ਠੀਕ ਹੈ ਜੀ। ਨਰਪਤ ਇੱਕ ਸਿੰਘਾਸਨ ਸੋਇਆ ਹੈ ਜੀ।
ਆਹ ਸੁੱਤਾ ਹੀ ਜਗਾਇਆ ਉਹ ਬੋਲਦਾ ਕੁਝ ਬੜਬੜਾਉਂਦਾ ਗੱਲ ਜਾਂ ਸੁਪਨੇ 'ਚ ਕੁਝ ਹੋਰ ਬੋਲੀ ਜਾਂਦਾ ਤਾਂ ਉਗਰਸੈਨ
ਠੀਕ ਹੈ ਜੀ। ਹਾਂ ਹਾਂ।
ਉਹ ਸੁਪਨੇ 'ਚ ਬੋਲਦਾ ਤਾਂ
ਠੀਕ ਹੈ ਜੀ।
ਇਹ ਜਾਗਿਆ ਤਾਂ ਦੇਖਿਆ ਉੱਥੇ ਹੀ ਬੈਠਾ।
ਹਾਂ ਹਾਂ।
ਉਹ ਸੁਪਨੇ ਦੇ ਵਿਰੋਧ ਦੀਆਂ ਗੱਲਾਂ ਕਰਦਾ ਤਾਂ
ਅੱਛਾ ਜੀ।
ਜਿਹੜਾ ਕਰਦਾ, ਜਿਹੜੇ ਹੁਣ ਕਹਿੰਦੇ ਨੇ ਮੇਰਾ ਭਾਈ ਨਹੀਂ, ਸੁਪਨੇ 'ਚ ਬੋਲਦੇ ਨੇ।
ਠੀਕ ਹੈ ਜੀ।
ਜਾਂ ਜਾਗਣਗੇ ਜਦ ਗੱਲ ਪਤਾ ਲੱਗੂ ਵੀ ਉਹ ਅਸੀਂ ਕੀ ਬੋਲਦੇ ਤੇ
ਠੀਕ ਹੈ ਜੀ।
ਮੈਂ ਐ ਕਰ ਦੂੰ, ਮੈਂ ਐ ਕਰਕੇ ਛੱਡੂ, ਉਹ ਕਰਕੇ ਛੱਡੂ। ਜਦ ਜਾਗਣਗੇ ਵੀ ਕਰਨਾ ਉਹਦਾ ਹੁਕਮ ਨਾ ਹੋ ਰਿਹਾ ਸਭ ਕੁਝ, ਅਸੀਂ ਕੀ।
ਠੀਕ ਹੈ ਜੀ। ਹਾਂਜੀ। ਜਪਹੀਨ ਤਪਹੀਨ ਕੁਲਹੀਨ ਕਰਮਹੀਨ ਨਾਮੇ ਕੇ ਸੁਆਮੀ ਤੇਉ ਤਰੇ।
ਜਪਹੀਨ ਕਰ ਤਪਹੀਨ, ਜਪ ਨਹੀਂ ਕਰ ਰਿਹਾ, ਨਾਮੇ ਦਾ ਸਵਾਮੀ ਤਪ ਨਹੀਂ ਕਰ ਰਿਹਾ,
ਹੂੰ ਹੂੰ
ਕੋਈ ਕਰਮ ਨਹੀਂ ਕਰ ਰਿਹਾ। ਆ ਜਿਹੜੇ ਕਰਮ ਨੇ ਧਰਮ ਦੇ
ਹੂੰ ਹੂੰ।
ਕੁਲ ਕੋਈ ਨਹੀਂ ਇਹਦੀ ਹੈ।
ਅੱਛਾ ਜੀ।
ਨਾ ਕਦੇ ਜਮੀ
ਹਾਂ।
ਨਾਮੇ ਦਾ ਸਵਾਮੀ ਨਹੀਂ ਜੰਮਿਆ, ਨਾਮੇ ਜੰਮਿਆ ਸੀ।
ਅੱਛਾ ਜੀ।
ਇਹ ਉਤਰੇ ਉਹ ਤਰਦੇ ਨੇ, ਕਹਿੰਦਾ ਨਾਮੇ ਕਾ ਸਵਾਮੀ ਕਹਿੰਦਾ ਉਹ ਤਰਦੇ ਨੇ
ਹੂੰ ਹੂੰ।
ਜਿਹੜੇ ਇੱਥੇ ਜਪਹੀਨ ਹੋ ਜਾਂਦੇ ਨੇ, ਤਪਹੀਨ ਹੋ ਜਾਂਦੇ ਨੇ, ਕਰਮਹੀਨ ਹੋ ਜਾਂਦੇ ਨੇ, ਕੁਲਹੀਨ ਹੋ ਜਾਂਦੇ ਨੇ।
ਠੀਕ ਹੈ ਜੀ।
ਉਹ ਜਿਹਨਾਂ ਦੀ ਕੁਲ ਹੈਗੀ ਉਹ ਨਹੀਂ ਤਰ ਸਕਦੇ ਇੱਥੇ।
ਹੂੰ ਹੂੰ
ਜਿਨ੍ਹਾਂ ਦੀ ਕੁਲ ਖਤਮ ਹੋ ਜਾਂਦੀ ਹੈ ਉਹ ਤਰਦੇ ਨੇ। ਕੁਲ ਹੁੰਦੀ ਹੈ ਸਰੀਰ ਨਾਲ ਸੰਬੰਧਿਤ।
ਹੂੰ ਹੂੰ।
ਜਦ ਇੱਕ ਪਿਤਾ ਇੱਕ ਕੇ ਬਾਹਰ ਹੋ ਗਏ ਫਿਰ ਕੁਲਹੀਨ ਹੋ ਗਏ।
ਠੀਕ ਹੈ ਜੀ।
ਜਿੰਨੇ ਸੰਪਰਦਾਇਕ ਨੇ, ਜਿਹਦੀਆਂ ਕੌਮਾਂ ਨੇ, ਕੋਈ ਕੁਲਹੀਨ ਨਹੀਂ ਹੈ।
ਹੂੰ ਹੂੰ।
ਜਿਹੜੇ ਸਿੱਖ ਕੌਮ ਕਹਿੰਦੇ ਨੇ ਕੁਲਹੀਨ ਹੋ ਨਹੀਂ ਸਕਦੇ, ਨਾ ਉਹ ਤਰ ਸਕਦੇ ਨੇ।
ਠੀਕ ਹੈ ਜੀ।
ਸਿੱਖ ਦੀ ਕੋਈ ਕੌਮ ਨਹੀਂ ਹੈ।
ਹੂੰ ਹੂੰ
ਸਿੱਖ ਤਾਂ ਕੁਲਹੀਨ ਹੈ, ਕਰਮਹੀਨ ਹੈ, ਜਪਹੀਨ ਹੈ, ਤਪਹੀਨ ਹੈ।
ਹੂੰ ਹੂੰ।
ਜੇ ਕੁਲਹੀਨ ਔਰ ਕਰਮਹੀਨ ਨਹੀਂ ਤਾਂ ਸਿੱਖ ਨਹੀਂ ਹੈ।
ਠੀਕ ਹੈ ਜੀ।
ਠਹਿਰ ਜਾ।
ਤੇ ਨਾਮੇ ਕੇ ਸੁਆਮੀ, ਇੱਥੇ ਨਾਮੇ ਕਾ ਸੁਆਮੀ ਕਿਹਦੇ, ਪਰਮੇਸ਼ਰ ਦੀ ਗੱਲ ਹੋ ਰਹੀ ਹੈ ਜੀ?
ਨਾਮੇ ਕਾ ਸਵਾਮੀ ਹੋਈ ਹੈ। ਨਾ ਨਾ, ਪਰਮੇਸ਼ਰ ਦੀ ਕਿੱਥੇ ਹੋ ਰਹੀ ਹੈ, ਅੰਦਰਲੇ ਚਿੱਤ ਦੀ ਹੋ ਰਹੀ ਹੈ ਗੱਲ।
ਅੱਛਾ ਜੀ। ਤੇਉ ਤਰੇ, ਤੇਉ ਦਾ ਮਤਲਬ?
ਨਾਮੇ ਕੇ ਸਵਾਮੀ ਵਰਗੇ, ਨਾਮੇ ਕੇ ਸਵਾਮੀ ਵਰਗੇ,
ਹੂੰ ਹੂੰ।
ਨਾਮੇ ਕਾ ਸਵਾਮੀ ਜਾਪੀ ਨੇ, ਤਾਪੀ ਨੇ, ਕੋਰੀ ਨੇ, ਜਿਹੜੇ ਇਹ ਜਿਹੇ ਨੇ ਮੇਰੇ ਸਵਾਮੀ ਵਰਗੇ ਸਾਰੇ ਤਰ ਜਾਂਦੇ ਨੇ।
ਅੱਛਾ ਜੀ, ਉਸ ਠੀਕ ਹੈ। ਤੇ ਸਮੁੱਚਾ ਭਾਵ ਆਪਾਂ ਸ਼ਬਦ ਦਾ ਕੱਢ ਲਈਏ ਜੀ ਹੁਣ?
ਹਾਂਜੀ।
ਤੇ ਸਮੁੱਚੇ ਭਾਵ ਦੱਸੋ ਵੀ ਸਮੁੱਚਾ ਭਾਵ ਕੀ ਹੈ? ਵੀ ਰਾਮ ਕਹਿਣ 'ਚ ਭੇਦ ਹੈ ਜੀ, ਜਿਹਨੇ ਰਾਮ ਕਹਿਣਾ ਸਿੱਖ ਲਿਆ ਉਹ ਤਰ ਜਾਏਗਾ, ਠੀਕ ਹੈ ਜੀ।
ਸਾਰੀ ਹਰ ਕੀ ਕਥਾ ਜਿਹੜੀ Gurbani ਹੈ, ਇਹ ਕਥਾ ਹੈ ਇੱਕ, ਰਾਮ ਕਿੱਥੋਂ ਪੈਦਾ ਹੋਇਆ ਹੈ, ਕਦੋਂ ਇਹ ਗਰਭ ਚ ਆਇਆ ਹੈ, ਰਾਮ ਗਰਭ ਚ ਕਦ ਆਇਆ, ਰਾਮ ਗਰਭ ਹੈ ਸਾਰਾ ਹੀ।
ਹੂੰ ਹੂੰ। ਅੱਛਾ ਜੀ।
ਜਦੋਂ ਤੋਂ ਸ੍ਰਿਸ਼ਟੀ ਉੱਥੋਂ ਦਾਲ ਹੋਇਆ, ਜਦੋਂ ਤੋਂ ਸੱਚਖੰਡ ਤੋਂ ਆਇਆ ਹੈ,
ਹਾਂਜੀ।
ਜਦੋਂ ਤੋਂ ਸ੍ਰਿਸ਼ਟੀ ਪੈਦਾ ਹੋਈ ਹੈ ਉਦੋਂ ਤੋਂ ਹੁਣ ਤੱਕ ਦੀ ਕਹਾਣੀ ਸੁਣਾਉਂਦੀ ਹੈ Gurbani.
ਅੱਛਾ ਜੀ।
ਆਤਮਾ ਦੀ,
ਜੋਤ ਦੀ, ਹਾਂਜੀ।
ਇਹ ਰਾਮ ਕੀ ਕਥਾ ਹੈ।
ਠੀਕ ਹੈ ਜੀ।
ਤਿੰਨੇ ਲੋਕ ਦਾ ਇਹ ਗਿਆਨ ਹੈ।
ਹੂੰ ਹੂੰ।
ਤ੍ਰੇਤੇ ਦਾ ਵੀ ਗਿਆਨ ਹੈ ਜਦ ਗਰਭ ਹੁੰਦਾ ਸੀ, ਦੁਆਪਰ ਚ ਗਰਭ ਹੁੰਦਾ ਸਦਾ।
ਅੱਛਾ ਜੀ। ਠੀਕ ਹੈ ਜੀ।
ਤ੍ਰੇਤੇ ਚ ਸੱਚਖੰਡ ਨੂੰ ਤਾਂ ਤੇੜ ਪਈ ਹੋਈ ਜ਼ਰੂਰ ਹੈ,
ਹੂੰ ਹੂੰ।
ਸੱਚਖੰਡ ਨਾਲ ਤਾਂ ਨਹੀਂ ਬਣਦੀ, ਸੱਚਖੰਡ ਨੂੰ ਤਾਂ ਰੂਪ ਇਹਦਾ ਗਿਆ ਵਿਗੜ,
ਅੱਛਾ ਜੀ।
ਉਹ ਰੂਪ ਸੱਚਖੰਡ ਨਾਲ ਤਾਂ ਰਿਹਾ ਨਹੀਂ ਹੈ, ਵਿਗੜ ਗਿਆ, ਵਿਗੜ ਗਿਆ ਕਰਕੇ ਇੱਥੇ ਆਇਆ।
ਹੂੰ ਹੂੰ। ਠੀਕ ਹੈ ਜੀ।
ਵਿਗੜੇ ਹੋਏ ਰੂਪ ਵਾਲੇ ਇੱਥੇ ਲਿਆ ਕੇ, ਰਿਜੈਕਟਡ ਪੀਸ ਇੱਥੇ ਲਿਆ ਕੇ ਵਰਕਸ਼ਾਪ ਦੇ ਵਿੱਚ ਠੀਕ ਕਰਕੇ ਫਿਰ ਵਰਕ ਉੱਤੇ ਭੇਜਣੇ ਸੱਚਖੰਡ। ਇਹ ਕਹਿ ਲਓ ਬਿਮਾਰ ਆਦਮੀ ਹਸਪਤਾਲ ਚ ਲੈ ਆਉਂਦੇ, ਜਦ ਤੰਦਰੁਸਤ ਹੋ ਜਾਣਗੇ ਫਿਰ ਘਰ ਚਲੇ ਜਾਣਗੇ।
ਅੱਛਾ ਜੀ। ਹਾਂਜੀ।
ਉਹਦੇ ਬਿਮਾਰ ਹੋ ਗਏ ਸੀ, ਇੱਥੇ ਲੈ ਆਉਂਦੇ, ਇੱਥੇ ਉਹਨਾਂ ਦਾ ਉਪਚਾਰ ਹੋ ਰਿਹਾ, ਠੀਕ ਹੋ ਜਾਣਗੇ ਫਿਰ ਜਾ ਕੇ ਬਾਗ ਚਲਾ ਦਾਂਗੇ।
ਹੂੰ ਹੂੰ। ਠੀਕ ਹੈ ਜੀ। ਪਰ ਇਹ ਸਮਝਦੇ ਨੇ ਵੀ ਅਸੀਂ ਬਿਮਾਰ ਹਾਂ, ਇੱਥੇ ਇਹਨਾਂ ਨੂੰ ਭਰਮ ਪਿਆ ਹੋਇਆ।
ਨਾ ਨਾ, ਇਹ ਗੱਲ ਨੂੰ ਕਹਿੰਦੇ ਬਿਮਾਰ ਹਾਂ, ਇਹ ਤਾਂ ਕਹਿੰਦੇ ਅਸੀਂ ਡਾਕਟਰ ਹਾਂ।
ਅੱਛਾ ਜੀ।
ਬਿਮਾਰ ਤਾਂ ਕੋਈ ਮੰਨਦਾ ਨਹੀਂ, ਸਾਰੇ ਡਾਕਟਰ ਨੇ।
ਹੂੰ ਹੂੰ।
ਬਿਮਾਰ ਬੰਦੇ ਨੇ ਪੁੱਛੇ ਕੀ ਬਿਮਾਰੀ ਹੈ, ਮੈਨੂੰ ਇਲਾਜ ਕਰੋ ਮੇਰਾ, ਇਹ ਕਰੋ ਉਹ ਕਰੋ।
ਠੀਕ ਹੈ ਜੀ।
ਸਾਰੇ ਦੱਸਦੇ ਗੁਰੂ ਬਣੇ ਹੋਏ ਨੇ, ਸਾਰੇ Guru ਨੇ, ਇਹ ਨਹੀਂ ਕੋਈ
ਠੀਕ ਹੈ ਜੀ। ਠੀਕ ਹੈ ਜੀ। ਇੱਕ
ਚੇਲਾ ਬਣ ਦੂਏ ਤੋਂ ਪੁੱਛਦਾ ਹੈ।
ਇਹ ਹੁਣ 61 ਸ਼ਬਦ ਹੈ ਜੀ ਟੋਟਲ, ਤੇ ਪਹਿਲੇ ਸ਼ਬਦ ਦੀ ਵਿਆਖਿਆ ਆਪਾਂ ਇੱਥੇ ਪੂਰੀ ਕਰਦੇ ਹਾਂ ਜੀ।
ਬਾਕੀ।